ਜਦੋਂ ਇਸ ਭੈਣ ਦਾ ਭਰਾ ਘਰੇ ਆਇਆ ਨਾ ਭਰਤੀ ਹੋ ਕੇ, ਤਾਂ ਭੈਣ ਨੂੰ ਨਾ ਚਾਅ ਚੜ੍ਹ ਗਿਆ ਆਪਣੇ ਭਰਾ ਨੂੰ ਦੇਖ ਕੇ ਯਾਰ। ਦੇਖੋ ਕਿੰਨਾ ਸਵਾਗਤ ਕੀਤਾ ਆਪਣੇ ਭਰਾ ਦਾ, ਸਾਰੇ ਪਰਿਵਾਰ ਦੀ ਨਾ ਰੂਹ ਖੁਸ਼ ਹੋ ਗਈ ਦੇਖੋ ਆਪਣੇ ਪੁੱਤ ਨੂੰ ਦੇਖ ਕੇ। ਤੇ ਕਿੰਨੇ ਟਾਈਮ ਬਾਅਦ ਘਰ ਵਿੱਚ ਖੁਸ਼ੀ ਆਈ ਹੈ।
ਕਿੰਨੀ ਮਿਹਨਤ ਕੀਤੀ ਹੋਣੀ ਹੈ ਇਸ ਵੀਰ ਨੇ ਆਪਣੇ ਪਰਿਵਾਰ ਦੇ ਸੁਪਨੇ ਪੂਰੇ ਕਰਨ ਦੇ ਲਈ ਤੇ ਦਿਨ ਰਾਤ ਇੱਕ ਕੀਤੀ ਹੋਣੀ ਹੈ, ਫੇਰ ਜਾ ਕੇ ਸੁਪਨਾ ਪੂਰਾ ਕੀਤਾ ਹੋਊਗਾ। ਕਿੰਨੇ ਮਾੜੇ ਹਾਲਾਤ ਦੇਖੇ ਹੋਣਗੇ ਇਸ ਵੀਰ ਨੇ ਆਪਣੇ ਪਰਿਵਾਰ ਦੇ ਤੇ ਕਿੰਨੀ ਹਿੰਮਤ ਦਿਖਾਈ ਯਾਰ ਵੀਰ ਨੇ ਆਪਣੇ ਪਰਿਵਾਰ ਨੂੰ ਸੌਖਾ ਕਰਨ ਦੇ ਲਈ। ਪੁੱਤ ਦੀ ਤਰੱਕੀ ਦੇ ਲਈ ਨਾ ਕੁਝ ਤਾਂ ਅਰਦਾਸਾਂ ਵੀ ਕੀਤੀਆਂ ਹੋਣਗੀਆਂ ਮਾਂ ਨੇ ਯਾਰ, ਜਿਹੜੀਆਂ ਅੱਜ ਪੂਰੀਆਂ ਹੋ ਗਈਆਂ। ਤੇ ਦੇਖੋ ਗਰੀਬੀ ਦੇ ਵਿੱਚੋਂ ਉੱਠ ਖੜਿਆ ਪੁੱਤ, ਸਾਰੇ ਸੁਪਨੇ ਪੂਰੇ ਕਰ ਦੂ ਮਾਂ ਪਿਓ ਦੇ। ਇਸ ਵੀਰ ਤੇ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਤੇ ਤਰੱਕੀ ਵੱਧ ਤੋਂ ਵੱਧ ਹੋਵੇ। ਪੁੱਤ ਤਰੱਕੀ ਕਰਕੇ ਨਾ ਆਪਣੇ ਸੁਪਨੇ ਪੂਰੇ ਕਰੂਗਾ। ਤੇ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।